ਆਪਣੇ ਨਿਸ਼ਾਨ ਛੱਡ ਗਏ ਨੇ ਯਾਦ ਆਉਂਦੇ ਨੇ ਗੁਜ਼ਰੇ ਹੋਏ ਸਮੇਂ ਚ ਮਿਲੇ ਸਨ ਕੁਝ ਦੁੱਖ ਆਪਣੀਆਂ ਚੋਟਾਂ ਦੇ ਨਕਸ਼ ਛੱਡ ਗਏ ਨੇ ਯਾਦ ਆਉਂਦੇ ਨੇ ਦੁੱਖ ਸੁਖ ਯਾਦ ਆਉਂਦੇ ਨੇ ਬਹੁਤ ਗਹਿਰੇ ਦੁੱਖ ਜੋ ਭੋਗੇ ਹੋਣ ਯਾਦ ਆਉਂਦੇ ਨੇ ਬਹੁਤ ਵੱਡੇ ਸੁੱਖ ਜੋ ਮਿਲੇ ਹੋਣ ਤੇ ਚਲੇ ਗਏ ਹੋਣ ਯਾਦ ਆਉਂਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਸੁੱਖ ਦੁੱਖ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ 'ਚ ਕਿਉਂ ਹੁਣ ਜੋ ਮਿਲੇ ਹੈ ਕਿਦਰੇ ਇਹ ਨਾ ਚਲਾ ਜਾਏ ਚਿੰਤਾ ਪਿੱਛੇ ਤੇ ਮਿਲੇ ਸਨ ਸੁੱਖ ਚਲੇ ਗਏ ਹੁਣ ਜੋ ਕੁਝ ਹੈ ਕਿਦਰੇ ਚਲਾ ਨਾ ਇਹ ਜੀਵਨ ਹੈ ਕਿਦਰੇ ਚਲਾ ਨਾ ਜਾਏ ਜਵਾਨੀ ਹੈ ਕਿਦਰੇ ਚਲੀ ਨਾ ਜਾਏ ਮਿਲਨੇ ਸੁਖ ਕਿਧਰੇ ਚਲੇ ਨਾ ਜਾਨ ਚਿੰਤਾ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਕੰਠ ਹੋਵੇਗਾ ਕਿਉਂਕਿ ਸ਼ਲੋਕਾਂ ਦੀ ਬਾਣੀ 'ਚ ਇਹ ਸ਼ਲੋਕ ਜਦੋਂ ਆਉਂਦਾ ਮੈਂ ਦੇਖਿਆ ਸਾਰੇ ਹੀ ਪੜਦੇ ਨੇ ਪਰ ਇਹਦੇ ਅਰਥ ਬੜੇ ਗੈਬੀ ਨੇ ਅਗੰਮੀ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥੇਰ ਨਹੀਂ ਕੋਏ ਤੁਸੀਂ ਆਖੋਗੇ ਸਿੱਧਾ ਸ਼ਲੋਕ ਇਹਦੇ ਅਰਥ ਸਾਨੂੰ ਆਉਂਦੇ ਮੈਨੂੰ ਵੀ ਵੀ 25 ਸਾਲ ਬੁਲੇਖਾ ਰਿਹਾ ਮੇਰੇ ਤੇ ਵੀ ਅਰਥ 7-8 ਸਾਲ ਤੋਂ ਖੁੱਲੇ ਨੇ ਪਹਿਲੇ ਨਹੀਂ ਪਹਿਲੇ ਮੈਂ ਵੀ ਟੀਕੇ ਦੇ ਅੱਚ ਮੱਖੀ ਤੇ ਮੱਖੀ ਮਾਰਦਾ ਰਿਹਾ ਅਰਥ ਇਹ ਨਹੀਂ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋ ਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਦਰਸਲ ਮਹਾਰਾਜ ਇਥੇ ਇਹ ਕਹਿ ਰਹੇ ਨਾ ਚਿੰਤਾ ਨਾ ਕਰਸ ਚਿੰਤਾ ਤੇ ਤਾਂ ਕਰ ਜੇ ਕੁਝ ਅਨਹੋਣੀ ਹੁੰਦੀ ਹੋਵੇ ਪਤਾ ਹੈ ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾ ਜੋ ਇਸ ਸ਼ਲੋਕ ਦੇ ਸਾਇਬ ਬਿਆਨ ਉਪਰ ਕਰਦੇ ਹਾਂ ਪਹਿਲਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਪਿਆ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਇਹ ਚਿੰਤਾ ਬਣੀ ਗਈ ਦੂਸਰਾ ਚਿੰਤਾ ਦਾ ਕਾਰਨ ਐਸਾ ਹੋਣਾ ਚਾਹੀਦਾ ਮੈਂ ਚਾਹੁੰਦਾ ਐਸਾ ਹੋਵੇ ਐਸਾ ਹੋਣਾ ਚਾਹੀਦਾ ਮੈਂ ਚਾਹੁੰਦਾ ਪਰ ਅੰਦਰ ਚਿੰਤਾ ਬਣੀ ਹੋਈ ਮਤਾਂ ਨਾ ਹੋਵੇ ਨਾ ਹੋਵੇ ਇਹ ਚਿੰਤਾ ਦੇ ਦੋ ਕਾਰਨ ਨੇ ਮੈਂ ਫਿਰ ਦੁਹਰਾਉਣਾ ਤਾਂ ਕਿ ਪੂਰੀ ਪਕੜ ਆ ਜਾਏ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਕਬੀਰ ਕਹਿੰਦੇ ਨੇ ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ ਕਿਹੜੇ ਚੱਕਰਾਂ 'ਚ ਤੂੰ ਪਿਆ ਪੜੋਸੀ ਦੀ ਅਰਥੀ ਨਿਕਲੀ ਤੇਰੀ ਵੀ ਨਿਕਲੇਗੀ ਕਿਹੜੇ ਚੱਕਰਾਂ 'ਚ ਤੂੰ ਪਿਆ ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੋਇਆ ਕਿਸੇ ਦਾ ਨੁਕਸਾਨ ਹੋਵੇ ਪਿਆ ਮੇਰਾ ਤਾਂ ਨਾ ਹੋਵੇ ਹੋਈਏ ਕਿਸੇ ਦੇ ਬੇਸਤੀ ਹੋਵੇ ਪਰ ਕਮ ਸੇ ਕਮ ਮੇਰੀ ਤੇ ਨਾ ਹੋਵੇ ਕੋਈ ਅਸਾਧ ਰੋਗ ਅਸਾਧ ਬਿਮਾਰੀ ਚੰਬੜੀਏ ਕਿਸੇ ਨੂੰ ਕਮ ਸੇ ਕਮ ਮੈਨੂੰ ਤੇ ਨਾ ਚੰਬੜੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਮੇਰੀ ਕਾਮਨਾ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਮਤਰਾ ਨਾ ਹੋਵੇ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਇਸ ਸਲੋਕ ਵਿੱਚ ਕੀ ਕਹਿ ਰਹੇ ਨੇ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕਿਹੜੀ ਕਰ ਪਰੇਸ਼ੁੱਟ ਜੋ ਹੁੰਦਾ ਹੈ ਉਹ ਹੁੰਦਾ ਤੇਰੇ ਲਖ ਰੋਕਣ ਦੇ ਬਾਵਜੂਦ ਵੀ ਨਹੀਂ ਰੁਕੇਗਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੇਰੇ ਲਖ ਕਰਨ ਦੇ ਬਾਵਜੂਦ ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੋ ਲੱਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਵਾਂ ਜਵਾਨੀ ਬੁਢੇ ਪਿਛ ਬਦਲੇ ਬਸ ਇੱਕੋ ਹੀ ਉਦਾਹਰਣ ਕਾਫੀ ਹੈ ਤੋ ਲੱਖ ਕੋਸ਼ਿਸ਼ ਕਰ ਮੇਰੇ ਚਿੱਟੇਵਾਲ ਨਾ ਉਹਨ ਹੋਣ ਗਏ ਕਰ ਜਿੰਨੇ ਉਪਾਅ ਕਰਨੇ ਨੇ ਕਰ ਲੈ ਘੱਮ ਸੇਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਚਿੰਤਾ ਹੋ ਨਾ ਜਾਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਮਤਾਂ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਹੋਂਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰਦੇ ਨੇ ਜੋ ਹੋਵਾ ਹੋਵਤ ਸੋ ਜਾਣੇ ਆਖਿਆ ਗਿਆ ਨਾ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੁਣ ਹੌਨ ਆਰ ਤੇਰੇ ਕੀਤੇ ਕਰਮ ਉਸ ਦੇ ਬਣੇ ਬਹੁਏ ਵਿਧਾਨ ਜੋ ਕੁਝ ਹੋਇਆ ਇਹ ਹੋਣ ਹਾਰ ਸੀ ਹੋ ਕੇ ਰਹਿਣਾ ਸੀ ਹੁਣ ਇਸ ਨੂੰ ਖਿੜੇ ਮੱਥੇ ਕਬੂਲ ਕਰ ਲੈ ਤੇ ਪ੍ਰਭੂ ਦਾ ਚੰਤਨ ਕਰ ਪਰ ਹੁਣ ਗਿਲਿਆਂ ਨਾਲ ਭਰਿਆ ਸਤ ਨਹੀਂ ਆਉਣਾ ਚਾਹੀਦਾ ਸੀ ਇਹ ਕਿਉਂ ਹੋਇਆ ਇੱਕ ਸੂਫੀ ਸੰਤ ਇਸ ਨੂੰ ਇੰਜ ਬਿਆਨ ਕਰਦਾ ਹੈ ਜੋ ਹਸ ਰਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ سکونے قلب سے خدا خدا کر جو کچھ کہ ہونا ہے سو ہو رہے گا من چلا ਜਾਂਦਾ ہے گزرے ہوئے سمے دیاں یاداں وچ من چلا ਜਾਂਦਾ ہے آنے والے سمے دی چنتج اینو لیا برتمان دے وچ تے برتمان کیے ایک دم ایک دم ਕੁਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਬਸ ਇੱਕ ਦਮ ਦੇ ਚ ਲਿਆਓ ਇਸ ਮਨ ਨੂੰ ਭਗਵਾਨ ਹਾਜ਼ਰ ਨਾਜ਼ਰ ਹੈ ਨਾ ਕਿਸੇ ਮੰਦਰ ਚੋਂ ਮਿਲੇਗਾ ਨਾ ਕਿਸੇ ਗੁਰਦੁਆਰੇ ਚ ਨਾ ਕਿਸੇ ਮਸਜਿਦ ਚ ਨਾ ਕਿਸੇ ਚਰਚ ਦੇ ਚ ਨਾ ਕਿਸੇ ਤੀਰਤ ਦੇ ਚ ਨਾ ਕਿਸੇ ਹੋਰ ਪਹਾੜ ਦੇ ਚੋ ਗੁਫਾ ਦੇ ਚ ਜਦ ਵੀ ਲਵੇਗਾ ਇਹ ਨੌ ਨੇ ਦੇ ਨਾਮ ਨਾਵਨ ਅੰਬਰਪਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਬਿਸਰਾਮ ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ ਜਿਸ ਨੂੰ ਸਮਝ ਆ ਗਈ ਗੁਰੂ ਨੂੰ ਮੰਦਰੋਂ ਪ੍ਰਗਟ ਕਰਨਾ ਮੰਦਰ ਗਿਆ ਹੋਇਆ ਉਸ ਦਾ ਸਫਲ ਜਿਹਨੂੰ ਪਤਾ ਚੱਲ ਜਾਏ ਹਰੀ ਨੂੰ ਮੰਦਰੋਂ ਪ੍ਰਗਟ ਕਰਨਾ ਹੈ ਔਰ ਜੀਵਨ ਨੂੰ ਹਰੀ ਮੰਦਰ ਬਣਾਣਾ ਬਾਰੋਂ ਹਿੰਦੂ ਵੀਰਾਂ ਨੇ ਇੱਕ ਪ੍ਰਤੀਕ ਬਣਾਇਆ ਹੈ ਜਿੱਥੇ-ਜਿੱਥੇ ਹਿੰਦੂ ਟੈਂਪਲ ਹੁੰਦੇ ਨੇ ਦਰਵਾزه ਤੇ ਇੱਕ ਘੜਿਆਲ ਲਟਕਾ ਦਿੰਦੇ ਨੇ اندر ਮੂਰਤੀ ਹੁੰਦੀ ਹੈ ਮੂਰਤੀ ਅੰਦਰ ਹੁੰਦੀ ਹੈ ਤੇ ਘੜਿਆਲ ਵਜਾ ਕੇ ਅੰਦਰ ਜਾਣਾ ਇੱਕ ਪ੍ਰਤੀਕ ਹੈ ਕਿ ਗੁੰਜਾਰ ਕਰਕੇ ਆਵਾਜ਼ ਕਰਕੇ ਧੁਨ ਅਲਾਪ ਕਹੀ ਅੰਦਰ ਪ੍ਰਵੇਸ਼ ਕਰ ਸਕੋਗੇ ਧਿਆਨ ਨੂੰ ਲੈ ਜਾਣ ਵਾਸਤੇ ਧੁਨ ਚਾਹੀਦੀ ਹੈ ਧੁਨ ਦੇ ਆਸਰੇ ਤੇ ਧਿਆਨ ਅੰਦਰ ਜਾਵੇ ਘੜਿਆਲ ਲਟਕਾ ਰੱਖੇ ਉਹਨੂੰ ਵਜਾਉਂਦੇ ਨੇ ਫਿਰ ਅੰਦਰ ਜਾਂਦੇ ਨੇ ਮੂਰਤੀ ਦੇ ਦਰਸ਼ਨ ਕਰਦੇ ਨੇ ਮੂਰਤੀ ਤੇ ਅੰਦਰ ਹੈ ਘੜਿਆਲ ਬਾਹਰ ਹੈ ਗੁਰੂ ਨਾਨਕ ਨੇ ਨੁਕਤਾ ਨਿਗਾਹ ਇਹ ਰੱਖਿਆ ਅਗਰ ਜੀਵਨ ਮੰਦਰ ਹੈ ਤੇ ਮੂੰਹ ਦੇ ਜਬਾਨ ਪਰਮਾਤਮਾ ਨੇ ਆਪੇ ਹੀ ਘੜਿਆਲ ਲਟਕਾ ਕੇ ਰੱਖਿਆ ਹੋਰ ਕਿਹੜਾ ਘੜਿਆਲ ਲਟਕਾਣਾ ਆਈ ਘੜਿਆਲ ਹੈ ਇਸ ਨੂੰ ਵਜਾਓ ਤੇ ਇਸ ਤੇ ਅਸਵਾਰ ਕਰਕੇ ਧਿਆਨ ਨੂੰ ਅੰਦਰ ਲੈ ਜਾਓ ਘੜਿਆਲ ਨੂੰ ਵਜਾ ਕੇ ਅੰਦਰ ਜਾਓ ਇਹੀ ਮੰਦਰ ਹੈ ਹਰੀ ਮੰਦਰ ਇਹੋ ਸਰੀਰ ਹੈ ਤਿਸ ਵਿੱਚ ਸੱਚੇ ਕਾ ਵਾਸਾ ਭਗਤ ਪੀਪਾਜੀ ਕਹਿੰਦੇ ਕਾਇਓ ਦੇਵ ਕਾਇਓ ਦੇਵਲ ਕਾਇਓ ਜੰਗਮ ਜਾਤੀ ਕਾਇਓ ਧੂਪ ਦੀਪ ਨਹੀਂ 베ਦਾ ਕਾਇਓ ਪੂਜੋ ਪਾਤੀ ਮੇਰੀ ਕਾਇਆ ਦੇਵਲ ਬਣ ਗਈ ਮੰਦਰ ਬਣ ਗਈ ਕਿਉਂ ਹਰੀ ਪ੍ਰਗਟ ਹੋ ਗਏ ਮੰਦਰ ਵਿੱਚ ਗਿਆ ਹੋਇਆ ਸਫਲ ਉਸ ਮਨੁੱਖ ਦਾ ਜਿਹਦਾ ਜੀਵਨ ਹਰੀ ਮੰਦਰ ਬਣ ਗਿਆ ਇਹ ਜ਼ਬਾਨ ਘੜਿਆਲ ਹੈ ਇਸ ਨੂੰ ਵਜਾਣਾ ਹੁਣ ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟਣਾ ਇੱਕ ਪਾਪ ਵੀ ਨਹੀਂ ਮਿਟਣਾ ਜਿਹੜਾ ਅਸੀਂ ਸੁਣਦੇ ਆ ਨਾ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂ ਤਰਾਂ ਦੇ ਪਾਪ ਧੁੱਲ ਜਾਣਗੇ ਸਹੀ ਹੈ ਸਹੀ ਹੈ ਪਰ ਇੱਕ ਦਫਾ ਆਖਣਾ ਇਹ ਨਹੀਂ ਜਿਹੜਾ ਅਸੀਂ ਕਹਿੰਦੇ ਇਹ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਦੁਲੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦੇ ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਹੀ ਦੁੱਖ ਮਿਟ ਜਾਂਦੇ ਸਾਰੇ ਹੀ ਪਾਪ ਮਿਟ ਜਾਂਦੇ ਦੂਸਰਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਕਈ ਸੈਂਕੜੇ ਪਾਠ ਜਪਜੀ ਸਾਹਿਬ ਦੇ ਕਰ ਦੇਣ ਸੁਖਮਨੀ ਸਾਹਿਬ ਦੇ ਕਰ ਦੇਣ ਅਸੀਂ ਜਿੰਨੇ ਕਰ ਲੈਣ ਠੀਕ ਹੈ ਇੱਕ ਪੰਕਤੀ ਪੜ੍ਹਨੀ ਬੜੀ ਕਠਿਨ ਹੈ ਔਖੀ ਹੈ ਪਰ ਠੀਕ ਹੀ ਕਰੇ ਜਾਓ ਕਿਸੇ ਦਿਨ ਇੱਕ ਪੰਕਤੀ ਪੜਨ ਦੀ ਜਾਚ ਆ ਜਾਏ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਨਾ ਬੜਾ ਆਸਾਨ ਹੈ ਇੱਕ ਦਫਾ ਵਾਹਿਗੁਰੂ ਜਪਨਾ ਬੜਾ ਆਸਾਨ ਹੈ ਜ਼ਬਾਨ ਉਚਾਰਨ ਕਰੇ ਔਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ ਘੜਿਆਲ ਦੀ ਆਵਾਜ਼ ਧੁਨਾਕਾਰ ਹੈ ਸਹਿਜ ਬਿਲਾਵੋ ਜੈਸੇ ਤਤ ਨਾ ਜਾਏ ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਬੇ ਤੇ ਮਨ ਉਸ ਨੂੰ ਸੁਣੇ ਇਨੂੰ ਧਿਆਨ ਸਾਧਨਾ ਕਹਿੰਦੇ ਨੇ ਜਪ ਸਾਧਨਾ ਕਹਿੰਦੇ ਨੇ ਇਹਨੂੰ ਨਾਮ ਅਭਿਆਸ ਕਹਿੰਦੇ ਨੇ ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਿਆ ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ 15 ਮਿੰਟ 10 ਮਿੰਟ ਕਰਨਗੇ ਦੇਖੋ ਰੋਟੀ ਖਾਂਦੇ ਆ 15 ਮਿੰਟ ਹੀ ਲੱਗ ਜਾਂਦਾ ਸਾਰਾ ਦਿਨ ਭੁੱਖ ਨਹੀਂ ਲੱਗਦੀ ਮੇਰਾ ਅਨੁਭਵ ਹੈ ਅਗਰ 15 ਮਿੰਟ ਵੀ ਤੁਸੀਂ ਜਪ ਕਰ ਲੋ ਚਲੋ ਮਨ ਨਹੀਂ ਜੁੜਿਆ ਸ਼ਬਦ ਸੁਰਤ ਇੱਕ ਨਹੀਂ ਹੋਈ ਮਨ ਥੋੜਾ ਜਿਹਾ ਨੇੜੇ ਚਲਾ ਗਿਆ ਤਾਂ ਵੀ ਇਤਨਾ ਰਸ ਬਣ ਜਾਏਗਾ ਦਿਹਾੜੀ ਚੰਗੀ ਲੰਘ ਜਾਏ 24 ਘੰਟੇ ਠੀਕ ਲੰਘ ਜਾਣਗੇ ਕਿਸੇ ਸਰੂਰ ਦੇ ਚ ਲੰਘਣਗੇ ਕਿਸੇ ਮਸਤੀ ਚ ਲੰਘਣਗੇ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬੰਨੇ ਕਾਲੇ ਮਹਾਰਾਜ ਕਹਿੰਦੇ ਇੱਕ ਤਿਲ ਜਿਤਨੇ ਵੀ ਘਾਲਣਾ ਵਿਅਰਥ ਨਹੀਂ ਜਾਏਗੀ ਬਰਬਾਦ ਨਹੀਂ ਜਾਏਗਾ ਇਸ ਚੱਕਰ ਇਸ ਨਾਪੋ ਲੇਕਿਨ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ ਮਨੁੱਖ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅੱਜ ਨਿਰੰਕਾਰ ਦੀ ਕੋਈ ਅਹਿਮੀਅਤ ਨਹੀਂ ਇਸ ਦੀ ਦੁਨੀਆ 'ਚ ਕਮ ਸੇ ਕਮ 20 ਮਿੰਟ ਤੇ ਕੱਢ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰੋਗੇ ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਂ ਅਰਜ਼ ਕਰਦੇ ਹਾਂ ਉਸ ਜਗ੍ਹਾ ਦਾ ਆਪਣਾ ਅਸਰ ਹੈ ਇਸ ਵਾਸਤੇ ਕਹਿੰਦੇ ਨੇ ਜਿੱਥੇ ਕਥਾ ਕੀਰਤਨ ਹੋਵੇ ਗੁਰਦੁਆਰਾ ਮੰਦਰ ਉੱਥੇ ਦੁਨਿਆਵੀ ਗੱਲ ਨਹੀਂ ਚਾਹੀਦੀ ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਗਾਣੀ ਜਿਵੇਂ ਜੁੱਤੀਆਂ ਅਸੀਂ ਬਾਹਰ ਰੱਖ ਕੇ ਆਂਦੇ ਆ ਨਾ ਫਜ਼ੂਲ ਦੀਆਂ ਗੱਲਾਂ ਵੀ ਉਸ ਜਗ੍ਹਾ ਤੋਂ ਬਾਹਰ ਰੱਖੀਏ ਜਿੱਥੇ ਜਪ ਤਪ ਹੁੰਦਾ ਹੋਵੇ ਕਥਾ ਕੀਰਤਨ ਹੁੰਦੀ ਤਾਂ ਕਿ ਉੱਥੋਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਪਾਵਨ ਬਣੀ ਰਹੇ ਉੱਥੋਂ ਦਾ ਮਾਹੌਲ ਪਵਿੱਤਰ ਬਣਿਆ ਰਹੇ ਮੈਨੂੰ ਹਜ਼ਾਰਾਂ ਸਤਸੰਗੀਆਂ ਨੇ ਗੁਰਸਿੱਖਾਂ ਨੇ ਆਖਿਆ ਵੀ ਗੈਨੇ ਜੀ ਤੁਸੀਂ ਦਿੱਲੀ ਦੀਆਂ ਬਾਕੀ ਕਲੋਨੀਆਂ ਚ ਵੀ ਕਥਾ ਕਰਦੇ ਹੋ ਪਰ ਜੋ ਰਸ ਸਾਨੂੰ ਸੀਸਗੰਜ ਸਾਹਿਬ ਆਉਂਦਾ ਹੈ ਹੋਰ ਕਲੋਨੀਆਂ ਚ ਨਹੀਂ ਉੱਥੇ ਵੀ ਅਸੀਂ ਆਉਂਦੇ ਆ ਇੱਕ ਨੇ ਨੇ ਇੱਕ ਕਹਿ ਦਿੰਦਾ ਤਾਂ ਸ਼ਾਇਦ ਮੈਂ ਨਜ਼ਰ ਅੰਦਾਜ਼ ਕਰਦਾ ਕਈਆਂ ਨੇ ਕਿ ਉੱਥੇ ਕੀਰਤਨ ਸੁਣਦੇ ਆ ਬੜਾ ਰਸ ਆਉਂਦਾ ਹੈ ਉਹੀ ਰਾਗੀ ਆਉਂਦੇ ਨੇ ਔਸਕਾ ਲਾਉਣੇ ਜਰਦੇ ਪੈਨ ਨੇ ਅਸੀਂ ਸੁਣਨ ਵਾਸੇ ਜਾਂਦੇ ਆ ਖੇਡ ਨਹੀਂ ਬਣਦੇ ਜਦ ਇਸ ਤਰ੍ਹਾਂ ਲਗਾਤਾਰ ਕਈਆਂ ਨੇ ਮੈਨੂੰ ਕਿਹਾ ਉੱਥੇ ਆਉਂਦਿਆਂ ਤੇ ਕੁਝ ਰਸ ਬਣਦਾ ਤਾਂ ਮੈਂ ਉਹਨਾਂ ਨੂੰ ਕਹਿ ਮੈਂ ਇੱਕ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਇੱਕ ਤੇ ਇਹ ਇੱਥੇ ਵਕਤ ਦਾ ਅਵਤਾਰੀ ਪੁਰਸ਼ ਕੁਝ ਦਿਨ ਰਿਹਾ ਇਸ ਮਿੱਟੀ ਦੇ ਵਿੱਚ ਅਜੇ ਵੀ ਕੁਝ ਜ਼ਿੰਦਗੀ ਹੈ ਦੂਸਰਾ 24 ਘੰਟੇ ਇਥੇ ਬਾਣੀ ਦਾ ਪਾਠ ਚੱਲਦਾ ਹੀ ਹੈ ਕੀਰਤਨ ਦੇ ਰੂਪ ਵਿੱਚ ਪਾਠਾਂ ਦੇ ਰੂਪ ਵਿੱਚ ਕਥਾ ਦੇ ਰੂਪ ਵਿੱਚ ਔਰ ਜਿਸ ਵਕਤ ਸੁਖਾਸਣ ਹੋ ਜਾਂਦਾ ਹੈ ਫਿਰ ਸੇਵਾ ਦੇ ਰੂਪ ਵਿੱਚ ਔਰ ਜਪ ਕਰਦੇ ਆਂ ਸੇਵਾ ਕਰਦੇ ਨੌਜਵਾਨ ਵਾਹਿਗੁਰੂ ਦੀ ਧੁਨ ਅਲਾਪ ਰਹੇ ਉਹਨਾਂ ਨੂੰ ਧੁਲਾਈ ਕਰਦੇ ਪੈਂਦੇ ਰਾਤ ਦੇ ਕੋਈ 1.5 ਵਜੇ ਤੱਕ ਉਹ ਧੁਲਾਈ ਕਰਕੇ ਫਿਰ ਨਵੇਂ ਸਿਰੋ ਵਿਛਾਈ ਆਉਂਦੀ ਹੈ ਇਹ ਸਾਰਾ ਕੰਮ ਇਹ ਸਾਰੀ ਸੇਵਾ ਜਪ ਕਰਦੇ ਆਂ ਕਰਦੇ ਨੇ ਤੁਸੀਂ ਦੇਖ ਸਕਦੇ ਹੋ ਕਦੀ ਕਿਉਂਕਿ ਕਲੋਨੀਆਂ ਦੇ ਚ ਹਾਜ਼ਰੀ ਭਰ ਕੇ ਦਾਸ ਅਕਸਰ 12 1 ਵਜੇ ਹੀ ਸ੍ਰੀ ਗੰਗ ਸਾਹਿਬ ਪਹੁੰਚਦਾ ਮੇਰੀ ਰਾਇਸ਼ ਉੱਥੇ ਹੁੰਦੀ ਹੈ ਤੇ ਮੈਂ ਇਹਨਾਂ ਨੌਜਵਾਨਾਂ ਨੂੰ ਸੇਵਾ ਕਰਦੇ ਆਂ ਦੇਖਦਾ ਹਾਂ 24 ਘੰਟੇ ਜਿੱਥੇ ਵਾਹਿਗੁਰੂ ਦਾ ਜਪ ਚੱਲ ਰਿਹਾ ਹੈ ਉੱਥੋਂ ਦੀ ਫਿਜ਼ਾ ਤੇ ਜਿਸ ਗੁਰਦੁਆਰੇ 'ਚ ਕਿਦਰੇ ਘੰਟਾ ਅੱਧਾ ਘੰਟਾ ਪਾਠ ਹੁੰਦਾ ਹੋਵੇਗਾ ਕਦੇ ਸ਼ਾਮ ਨੂੰ ਰਹਾਸਾ 15 ਮਿੰਟ ਕਦੇ ਸਵੇਰੇ ਹੁਕਮਨਾਮਾ ਕਲੋਨੀਆ ਦੇ ਗੁਰਦੁਆਰਿਆਂ ਤੇ ਇਹੀ ਕੁਝ ਯਾ ਸਾਦੀ ਵਾਰ ਦਾ ਕੀਰਤਨ ਅੱਧਾ ਘੰਟਾ ਪੌਣਾ ਘੰਟਾ ਸਾਰਾ ਦਿਨ ਤੇ ਕੁਝ ਵੀ ਨਹੀਂ ਮੈਂ ਕਹਉਂਥੇ ਜਿਹੜਾ ਤੁਹਾਨੂੰ ਰਸ ਆ ਜਾਂਦਾ ਹੈ ਆਨੰਦ ਆ ਜਾਂਦਾ ਹੈ ਉੱਥੋਂ ਦੀਆਂ ਲਹਿਰਾਂ ਨੇ ਉੱਥੋਂ ਦਾ ਮਾਹੌਲ ਇਹਨੂੰ ਕਹਿੰਦੇ ਨੇ ਅਸਥਾਨ ਭੇਦ ਜਗਾ ਦਾ ਸਰ ਸੋ ਆਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨਹੀਂਤਾ ਜਿੱਥੇ ਦਿਨ ਰਾਤ ਕੀਰਤਨ ਚੱਲਦਾ ਹੈ ਮੈਨੂੰ ਉਹ ਜਗਾ ਦੱਸੋ ਕਿਉਂਕਿ ਉਹ ਜਗਾ ਚਾਰਜ ਹੋ ਗਈ ਹੋਵੇਗੀ ਉਸ ਜਗਾ ਚ ਸ਼ਕਤੀ ਹੋਵੇਗੀ ਉਹ ਜਗਾ ਇਤਨੀ ਪਾਵਨ ਹੋ ਗਈ ਹੋਵੇਗੀ ਮੈਰਜ਼ ਕਹਿੰਦਾ ਜਿੱਥੇ ਬੈਠ ਕੇ ਘਰ ਦੇ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਦੇ ਦੋਸ਼ਟ ਤੋਂ ਦੋਸ਼ਟ ਬੰਦਾ ਵੀ ਉੱਠੇ ਬੈਠੇ ਹੋਦੇ ਮੂੰਹੋਂ ਵੀ ਵਾਇਗਰੋਂ ਨਿਕਲ ਜਾਏਗਾ ਉਸ ਜਗਾ ਦਾਸਰ ਇਹਨੂੰ ਅਸਥਾਨ ਵੇਦ ਕਹਿੰਦੇ ਨੇ ਸੋ ਅਸਥਾਨ ਬਤਾਓ ਮੇਤਾ ਜਾਂ ਕੇ ਹਰ ਹਰ ਕੀਰਤਨ ਨਹੀਂ ਤਾਂ ਕਦੀ ਕਦਾਈ ਕੀਰਤਨ ਹੁੰਦਾ ਉਹ ਜਗਾ ਨਾ ਦੱਸੋ ਮੈਨੂੰ ਗੁਰੂ ਅਰਜਨ ਦੇਵ ਜੀ ਉਹ ਜਗਾ ਦੱਸੋ ਜਿੱਥੇ ਅਠੇ ਪੈਰ ਕੀਰਤਨ ਹੁੰਦਾ ਸੋ ਅਸਥਾਨ ਬਤਾਓ ਮੇਤਾ ਜਾਂ ਕਿ ਹਰ ਹਰ ਕੀਰਤਨ ਨਹੀਂ ਤਾਂ ਨੀਤਾ ਪ੍ਰਤੀ ਹੁੰਦਾ ਮੈਂ ਉੱਥੇ ਬੈਠ ਕੇ ਸੁਣਾ ਕਿਉਂਕਿ ਉਹ ਜਗਾ ਚਾਰਜ ਹੋਈ ਹੋਵੇਗੀ ਉਸ ਜਗਾ ਦਾ ਆਪਣਾ ਅਸਰ ਹੋਵੇਗਾ ਹਜ਼ਾਰਾਂ ਮਨੁੱਖਾਂ ਦਾ ਇਹ ਅਨੁਭਵ ਹੈ ਵਿਸਟਰ ਬੁੱਕ ਵਿੱਚ ਲਿਖ ਕੇ ਗਏ ਨੇ ਦਰਬਾਰ ਸਾਹਿਬ ਇੱਥੇ ਆਉਂਦਿਆਂ ਸਾਨੂੰ ਸਕੂਨ ਮਿਲੇ ਸ਼ਾਂਤੀ ਮਿਲੇ ਭਾਵੇਂ ਜੋ ਕੁਝ ਗਾਇਨ ਹੋ ਰਿਹਾ ਸੀ ਸਾਡੀ ਸਮਝ ਤੋਂ ਪਰੇ ਹੈ ਮੰਜੀ ਸਾਹਿਬ ਦੇ ਭਾਵੇਂ ਕਥਾ ਹੋ ਰਹੀ ਸੀ ਸਾਡੇ ਸਮਝ ਤੋਂ ਪਰੇ ਪਰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਹੈ ਇੱਕ ਉਹੀ ਮੰਦਰ ਹੈ ਜੋ 24 ਘੰਟੇ ਬੋਲ ਰਿਹਾ 24 ਘੰਟੇ ਕੀਰਤਨ ਹੋ ਰਿਹਾ ਚਲੋ ਸਮਾਤੇ ਹੋ ਗਿਆ ਪਰ ਇੱਕ ਮਿੰਟ ਮੈਂ ਤੁਹਾਡਾ ਲਵਾਂ ਮੈਂ ਇੱਕ ਦਿਨ ਕਲਾ ਤੇ ਬੋਲ ਰਿਹਾ ਸੀ ਗਵਾਲੀਅਰ ਦੀ ਗੱਲ ਹੈ ਤੇ ਗਵਾਲੀਅਰ ਦਾ ਜਿਹੜਾ ਗੁਰਦੁਆਰਾ ਹੈ ਉੱਥੋਂ ਦੇ ਮਹਾਰਾਜੇ ਸਿੰਧੀਆਂ ਨੇ ਬਣਵਾਇਆ ਸੀ ਮਸਜਿਦ ਵੀ ਬਣਾਈ ਮੰਦਿਰ ਵੀ ਬਣਾ ਕੇ ਦਿੱਤਾ ਗੁਰਦੁਆਰਾ ਵੀ ਫੌਜ ਦੇ ਵਿੱਚ ਉਦੋਂ ਸਿੱਖ ਹੁੰਦੇ ਸਨ ਇਹ ਤਿੰਨ ਅਸਥਾਨ ਨਾਲੇ ਨਾਲੇ ਉਸਨੇ ਬਣਾਏ ਨੇ ਵਿਚਕਾਰ ਮੰਦਿਰ ਇੱਕ ਪਾਸੇ ਮਸਜਿਦ ਇੱਕ ਪਾਸੇ ਗੁਰਦੁਆਰਾ ਹੈ ਤਿੰਨੇ ਇੱਕੋ ਹੀ ਲੈਨ ਦੇ ਚ ਨੇ ਔਰ ਤਿੰਨੇ ਬੜੇ ਕੀਮਤੀ ਪੱਥਰ ਨਾਲ ਬਣਾਏ ਗਏ ਨੇ ਔਰ ਉਹਨਾਂ ਦੇਤੇ ਘੜਾਈ ਦਾ ਕੰਮ ਬੜਾ ਗਜ਼ਬ ਦਾ ਹੈ ਉਥੇ ਕਿਧਰੇ ਮੈਨੂੰ ਗੱਲ ਫੁਰੀ ਕਲਾ ਤਾਂ ਮੈਂ ਬੋਲ ਰਿਹਾ ਅਸੀਂ ਕਲਾ ਹੁਨਰ ਨੂੰ ਕਹਿੰਦੇ ਨੇ ਸੰਗੀਤ ਇੱਕ ਕਲਾ ਹੈ ਕਵਿਤਾ ਇੱਕ ਕਲਾ ਹੈ ਚਿੱਤਰਕਾਰੀ ਕਲਾ ਹੈ ਨਿਰਤਕਾਰੀ ਕਲਾ ਹੈ ਇਹ ਕਲਾ ਕਿੰਨੀ ਤਰ੍ਹਾਂ ਦੀ ਹੈ ਪੁਰਾਣੇ ਜ਼ਮਾਨੇ ਚ ਅਵਤਾਰਾਂ ਨੂੰ ਨਾਪਦੇ ਸਨ ਇਹਦੇ ਚ ਕਲਾ ਕਿਤਨੀ ਹੈ ਜੈਸੇ ਕਹਿੰਦੇ ਨੇ ਸ੍ਰੀ ਕ੍ਰਿਸ਼ਨੇ ਚ 16 ਕਲਾ ਸਨ ਰਾਮ ਦੇ 14 ਕਲਾ ਸਨ ਰਾਮ ਨੂੰ ਛੋਟਾ ਮੰਨਦੇ ਨੇ ਕ੍ਰਿਸ਼ਨ ਤੋਂ ਉਹਨੂੰ ਸੰਪੂਰਨ અવਤਾਰ ਵੀ ਨਹੀਂ ਮੰਨਦੇ ਸੰਪੂਰਨ અવਤਾਰ ਕ੍ਰਿਸ਼ਨ ਨੂੰ ਮੰਨਦੇ ਨੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਸ ਪੰਕਤੀ ਨੂੰ ਜੋ ਜਿਹੜੀ ਮਨੋਤ ਹੈ ਅੱਗੇ ਕੀਤਾ 16 ਕਲਾ ਸੰਪੂਰਨ ਫਲਿਆ ਅਨੰਤ ਕਲਾ ਹੋਇ ਠਾਕਰ ਚਲਿਆ ਪਰਮਾਤਮਾ ਸਿਰਫ 16 ਕਲਾ ਨਹੀਂ ਅਨੰਤ ਕਲਾ ਨਹੀਂ ਗਿਣ ਸਕਦੇ ਉਸੇ ਤੋਂ ਕੋਈ ਕਲਾ ਲੈ ਕੇ ਆ ਜਾਂਦਾ 16 ਕੋਈ 4 ਕੋਈ 6 ਕਿਸੇ ਨੂੰ ਅੰਸ਼ਾ અવਤਾਰ ਵੀ ਕਿਹਾ ਅਨਸਮਾਤਰ ਕਲਾ ਹੈ ਬਥੋੜੀ ਅਨਸਮਾਸਤਰ ਕਲਾਤਮੇ ਬੋਲ ਰਿਆ ਸੀ ਇਹ ਜਿਹੜੀਆਂ ਕਲਾ ਹੁੰਦੀਆਂ ਨੇ ਇੱਕ ਸਿਆਣਾ ਸਿੰਧੀ ਵੀਰ ਮੇਰੇ ਕੋਲ ਆਇਆ ਕਹਿੰਨ ਲੱਗ ਗੈਨੇ ਜੀ ਤੁਹਾਨੂੰ ਕਿਲੇ ਤੇ ਲੈ ਚਲਦੇ ਹਾਂ ਤੁਹਾਨੂੰ ਕਲਾ ਦਾ ਇੱਕ ਨਮੂਨਾ ਦਿਖਾਉਂਦੇ ਹਾਂ ਜੀਮ ਦਾ ਜਾਗਦਾ ਦੇਖ ਕੇ ਤੁਸੀਂ 당ਗ ਰਹਿ ਜਾਓਗੇ ਕਹਿੰਦੇ ਮੈਂ ਤੁਹਾਡੀ ਕਲਾ ਦੀ ਕਥਾ ਸੁਣ ਕੇ ਪ੍ਰਭਾਵਿਤ ਹੋਇਆ ਤੇ ਤੁਹਾਨੂੰ ਕਲਾ ਦੀ ਜੀਮ ਦੀ ਜਗ ਦੀ ਮੂਰਤੀ ਦਿਖਾਣਾ ਚਾਹੁੰਦਾ ਤੁਸੀਂ ਸਮਾਂ ਕੱਢੋ ਮੇਰੇ ਨਾਲ ਚਲੋ ਕਿਲੇ ਤੇ ਮੈਂ ਕਿਲੇ ਤੇ ਮੈਂ ਰੋਜ਼ ਜਾਂਦਾ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੋਇਆ ਮੈਂ ਦਰਸ਼ਨ ਕਰਨ ਰੋਜ਼ ਸ਼ਾਮ ਨੂੰ ਜਾਂਦਾ ਆਉਣਾ ਤੇ ਤੁਸੀਂ ਜਦ ਦੱਸੋ ਕਿs ਵਕਤ ਕਹਿੰਦੇ ਹੋ ਮੈਂ ਚੱਲਦਾ ਕੰਲੇ ਕਿ ਠੀਕ ਹੈ ਫਿਰ ਸ਼ਾਮ ਨੂੰ ਚਲਾਂਗੇ ਸ਼ਾਮ ਨੂੰ 퇴 ਗਏ ਉਹ ਇੱਕ ਮੈਨੂੰ ਮੰਦਿਰ ਚ ਲੈ ਗਏ ਬੜਾ ਉੱਚਾ ਮੰਦਿਰ ਹੈ ਕਰੀਬਨ ਬੰਦਾ 10 ਮੀਲ ਵੀ ਦੂਰ ਹੋਵੇ ਨਾ ਟ੍ਰੇਨ ਦੇ ਵਿੱਚ ਦਿਖਾਈ ਦਿੰਦਾ ਹੈ ਦੁਰੋਂ ਦਿਖਾਈ ਦਿੰਦੀ ਬੜੀ ਬੁਰੰਦ ਚੋਟੀ ਉਸ ਮੰਦਰ ਵਿੱਚ ਲੈ ਗਿਆ ਤੇ ਮੈਨੂੰ ਕਹਿਣ ਲੱਗਾ ਦੇਖੋ ਕਲਾ ਦੇ ਨਮੂਨੇ ਪੱਥਰ ਦੇ ਉੱਤੇ ਚਿੱਤਰੀਆਂਆਂ ਤਸਵੀਰਾਂ ਬੇਲ ਬੂਟੇ ਵਾਹ ਗਈ ਉਹਨਾਂ ਹੱਥਾਂ ਨੂੰ ਦਾਤ ਦੇਣੀ ਪੈਗੀ ਜਿਨ੍ਹਾਂ ਨੇ ਬਣਾਏ ਕੋਈ ਅੱਧਾ ਘੰਟਾ ਮੈਂ ਉਹ ਮੰਦਰ ਦੇਖਿਆ ਮੈਨੂੰ ਕਹਿਣ ਲੱਗੇ ਗਿਆਨੀ ਜੀ ਇਸ ਮੰਦਰ ਬਾਰੇ ਕੀ ਰਾਇ ਮੈਂ ਕਿਹਾ ਕਲਾ ਦਾ ਨਮਉਨਾ ਹੈ ਵਾਕਈ ਮਹਾਨ ਹੈ ਕਲਾ ਜਿਵੇਂ ਦੀ ਜਾਗਦੀ ਦਰਸ਼ਨ ਪਈ ਦਿੰਦੀ ਹੈ ਪਰ ਮੈਂ ਆਖਾ ਮਿਤਰਾ ਬੁਰਾ ਨਾ ਮੰਨਾਈ ਮੈਨੂੰ ਅਫਸੋਸ ਹੈ ਇਹ ਮੰਦਰ ਮੁਰਦਾ ਹੈ ਮਰਿਆ ਹੋਇਆ ਹੈ ਮੈਨੂੰ ਕਹਿਣ ਲੱਗੇ ਤੁਸੀਂ ਕਥਾ ਕਰਦੇ ਹੋ ਅਸੀਂ ਧਾਰਮਿਕ ਬੰਦਾ ਤੁਹਾਨੂੰ ਸਮਝਦੇ ਹਾਂ ਤੁਸੀਂ ਇਸ ਤਰ੍ਹਾਂ ਦਾ ਸ਼ਬਦ ਕਹਿੰਦੇ ਹੋ ਮੰਦਰ ਬਾਰੇ ਮੁਰਦਾ ਮੈਂ ਕਹਿੰਮ ਮਿਤਰਾ ਤੂੰ ਵਿਆਖਿਆ ਮੇਰੇ ਕੋਲ ਸੁਣ ਲੈ ਜੀਮ ਦੇ ਜਗ ਦੇ ਮਨੁੱਖ ਦੀ ਇਹ ਪਛਾਣ ਆਉਂਦੀ ਏ ਬੋਲਦਾ ਮੁਰਦੇ ਦੀ ਇਹ ਪਛਾਣ ਆਉਂਦੀ ਏ ਲੱਖ ਵੀ ਸਿਰ ਖਪਾਉ ਨਹੀਂ ਬੋਲਦਾ ਮੈਂ ਕਹ ਇੱਥੇ ਕਬੂਤਨਾ ਬਿਠਾ ਪਈਆਂ ਕਰਦੀਆਂ ਨੇ ਗੰਦਗੀ ਇਤਨੀ ਏ ਲੱਗਦਾ ਏ ਸਾਲ ਤੋਂ ਇੱਥੇ ਕਿਸੇ ਨੇ ਝਾੜੂ ਬੁਹਾਰੀ ਵੀ ਨਹੀਂ ਦਿੱਤੀ ਕਈ ਸਿਲਾ ਪੱਥਰ ਨਿਕਲਦੇ ਪੈਣ ਡੈਡੇਰੀ ਹੋ ਰਹੇ ਨੇ ਨਾ ਇਥੇ ਕੋਈ ਆਰਤੀ ਨਾ ਇਥੇ ਕੋਈ ਜਪ ਨਾ ਇਥੇ ਕੋਈ ਧੂਪ ਦੀਪ ਨਾ ਕੋਈ ਇਥੇ ਮੰਗਲਾਚਰ ਨਾ ਇਥੇ ਕੋਈ ਪ੍ਰਭੂ ਦੇ ਗੀਤ ਇਹ ਬੋਲਦਾ ਹੀ ਨਹੀਂ ਮੁਰਦਾ ਹੈ ਸਜਾਇਆ ਹੋਇਆ ਸੰਵਾਰਿਆ ਹੋਇਆ ਸ਼ਿੰਗਾਰਿਆ ਹੋਇਆ ਖੂਬਸੂਰਤ ਮੁਰਦਾ ਹੈ ਮਨੁੱਖ ਨਾ ਬੋਲੇ ਸ਼ਿੰਗਾਰਿਆ ਹੋਇਆ ਸੰਵਾਰਿਆ ਹੋਇਆ ਕਿਵੇਂ ਨੇ ਰੱਖਦਾ ਨਾਮ ਬਿਨਾਂ ਜੇ ਤਾ ਵਿਵਹਾਰ ਜਮ ਮਿਰ ਤੱਕ ਮੇਥਿਆ ਸਿੰਘਾ ਸ਼ਿੰਗਾਰ ਮੈਂ ਇੱਕ ਬੜਾ ਸੁੰਦਰ ਹੈ ਬਹੁਤ ਖੂਬਸੂਰਤ ਹੈ ਮੰਦਰ ਮੁਰਦਾ ਹੈ ਜਿੰਦਾ ਜਾਗਦਾ ਮੰਦਰ ਹੋਂਦਾ ਜਿੱਥੇ ਅਰਤੀ ਹੋਵੇ ਪੂਜਾ ਹੋਵੇ ਪਾਠ ਹੋਵੇ ਜਪ ਹੋਵੇ ਤਪ ਹੋਵੇ ਹਰੀ ਕੀਰਤਨ ਹੋਵੇ ਮੈਂ ਕਹ ਰੂਹੇ ਜ਼ਮੀਨ ਤੇ ਇੱਕ ਐਸਾ ਮੰਦਰ ਵੀ ਹੈ 24 ਘੰਟੇ ਬੋਲਦਾ ਹੈ ਉਹ ਹੈ ਹਰੀ ਮੰਦਰ ਦਰਬਾਰ ਸਭ 24 ਘੰਟੇ ਬੋਲਦਾ ਹੈ ਔਰ ਮੈਂ ਇਹ ਵੀ ਅਰਜ਼ ਕਰਦੇ ਆ ਉਹ ਮੰਦਰ ਹਮੇਸ਼ਾ ਖਤਰੇ ਚ ਰਿਹਾ ਹੈ ਪਤਾ ਹੈ ਕਾ ਜ਼ਿੰਦਗੀ ਨੂੰ ਖਤਰਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ ਜਲਦੇ ਦੀਵੇ ਨੂੰ ਖਤਰਾ ਹੈ ਮੁਝੇ ਦੀਵੇ ਨੂੰ ਖਤਰਾ ਨਹੀਂ ਹੈ ਫੁੱਲਾਂ ਨੂੰ ਖਤਰਾ ਹੈ ਕੰਡਿਆਂ ਨੂੰ ਖਤਰਾ ਨਹੀਂ ਹੁੰਦਾ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ 24 ਘੰਟੇ ਬੋਲਦਾ ਉਹਦੇ ਕੋਲ ਜ਼ਿੰਦਗੀ ਹੈ ਅਗਰ ਕੀ ਹੋਇਆ ਜੇ ਖਤਰਿਆਂ 'ਚ ਰਹਿੰਦਾ ਇਸ ਚੱਕਰ 'ਚ ਨਾ ਪੈਣਾ ਅਬਦਾਲੀ ਨੇ ਗिराया ਮਸੇ ਰੰਗੜ ਨੇ ਉਸ ਅਸਥਾਨ ਦੀ ਬੇਇੱਜ਼ਤੀ ਕੀਤੀ ਹੱਦ ਹੋ ਗਈ ਇਹ ਮੰਦਰ ਐਸਾ ਨਿਗਾਹ ਆਇਆ ਹਰ ਤਰ੍ਹਾਂ ਦਾ ਅਨਰਥ ਇੱਥੇ ਕਰੋ ਕਿਉਂ ਜ਼ਿੰਦਗੀ ਬੋਲਦਾ ਜੀਵਨ ਦਿੱਠੇ ਸਭੇ ਥਾਂ ਨਹੀਂ ਤੁਦ ਜਿਵੇ ਬੱਧੋ ਪੁਰਖ ਵਿਦਾ ਸੇ ਤਾਂ ਤੂੰ ਸੋਇਆ ਅੰਦਾਜ਼ਨ 12 ਮਹੀਨੇ ਚ 10 1 ਮਹੀਨਾ 15 ਦਿਨ ਹਰ ਸਾਲ ਉੱਥੇ ਕਥਾ ਕਰਦਾ ਹੈ ਔਰ 40 ਸਾਲ ਤੋ ਮੇਰਾ ਨਾਗਾ ਨਹੀਂ ਪਿਆ ਕਦੀ ਮੇਰਾ ਆਪਣਾ ਵੀ ਅਨੁਭਵ ਹੈ ਮੈਂ ਸਾਰੀ ਦੁਨੀਆ ਚ ਕਥਾ ਕੀਤੀ ਹੈ ਉਥੇ ਕਥਾ ਕਰਨੇ ਮੇਰੇ ਕੋਲ ਬੰਦਗੀ ਹੋ ਜਾਂਦੀ ਹੈ ਬਾਕੀ ਜਗ੍ਹਾ ਤੇ ਐਵੇਂ ਕਿਰਤ ਹੋ ਜਾਂਦੀ ਹੈ ਸਮਾਪਾਸ ਕਰਨਾ ਹੋ ਜਾਂਦਾ ਉਥੇ ਬੰਦਗੀ ਹੋ ਜਾਂਦੀ ਹੈ ਔਰ ਮੇਰਾ ਆਪਣਾ ਨਭੇ ਮੰਦਰ ਬੋਲਦਾ ਹੈ 24 ਘੰਟੇ ਬੋਲਦਾ ਉਥੇ ਬੜੀ ਜ਼ਿੰਦਗੀ ਹੈ ਉਥੋਂ ਦੀ ਵਾਈਬ੍ਰੇਸ਼ਨ ਉਥੋਂ ਦੀ ਲਹਿਰਾਂ ਉਥੇ ਦਾ ਜੀਵਨ ਦਿੱਲੀ ਦੀਆਂ ਸੰਗਤਾਂ ਨੂੰ ਮੈਂ ਕਿਹਾ ਜੇ ਤੁਹਾਨੂੰ ਸੇਸਗੰਝ ਰਸ ਜ਼ਿਆਦਾ ਹੁੰਦਾ ਇੱਥੇ ਜ਼ਿੰਦਗੀ ਹੈ ਇੱਥੇ ਕਿਸੇ ਨੇ ਆਪਣਾ ਉਹ ਖੂਨ ਡੋਲਿਆ ਜੋ ਅੰਮ੍ਰਿਤ ਸੀ ਇੱਥੇ ਉਹ ਆਤਮਾ ਕਈ ਦਿਨ ਬੈਠੀ ਰਹੀ ਜੋ ਚਵੇ ਘੰਟੇ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਸੀ ਫਿਰ ਲਗਾਤਾਰ ਇੱਥੇ 24 ਘੰਟੇ ਕਥਾ ਕੀਰਤਨ ਤੇ ਪਾਠ ਤੇ ਜਪ ਤੁਹਾਨੂੰ ਜ਼ਰੂਰ ਰਸ ਆਵੇਗਾ ਜਿਹੜੇ ਕੁਝ ਥੋੜੇ ਜਿਹੇ ਇਸ ਮિજાਜ ਦੇ ਬੰਦੇ ਨੇ ਉਹਨਾਂ ਨੂੰ ਸਹਦਾ ਰਸ ਆਏਗਾ ਮੈਂ ਉਹਨਾਂ ਨੂੰ ਕਿਹਾ ਕਿਰਤਨੀਆਂ ਦੇ ਕੀਰਤਨ ਦਾ ਰਸ ਨਾ ਸਮਝ ਲੈਣਾ ਉਹਨਾਂ ਦੇ ਕੰਠ ਦਾ ਤੇ ਉਹਨਾਂ ਦੀ ਕਲਾ ਦੇ ਨਹੀਂ ਇਹ ਕਥਾ ਵਿਆਖਿਆ ਦਲੀਲਾਂ ਦਾ ਰਸ ਨਾ ਸਮਝ ਲੈਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਕਤ ਹੈ ਇੱਥੋਂ ਦੀ ਮਹਿਰ ਇੱਥੋਂ ਦੀ ਲਹਿਰਾਂ ਇਹ ਅਸਥਾਨ ਵੇਦ ਹੈ ਇਹ ਜਗ੍ਹਾ ਦਾਸ ਹੈ ਇਸ ਵਾਸਤੇ ਕਿਹਾ ਗਿਆ ਜਿਵੇਂ ਜੋੜੇ ਅਸੀਂ ਬਾਹਰ ਲਾ ਕੇ ਆਂਦਿਆਂ ਕੋਈ ਦੁਨਿਆਵੀ ਗੱਲ ਉੱਥੇ ਨਹੀਂ ਕਰਨੀ ਜਿਸ ਜਗ੍ਹਾ ਤੇ ਬੈਠ ਕੇ ਜਪ ਕਰਨਾ ਹੈ ਤਪ ਕਰਨਾ ਹੈ ਬਾਣੀ ਪੜ੍ਹਨੀ ਹੈ ਕੀਰਤਨ ਕਰਨਾ ਹੈ ਹਰ ਘਰ ਦੇ ਜਿਵੇਂ ਕਿਚਨ ਹੁੰਦਾ ਹੈ ਰਸੋਈ ਹੁੰਦੀ ਹੈ ਭੋਜਨ ਬਣਾਉਂਦੇ ਆ ਸਰੀਰ ਲਈ ਹਰ ਘਰ ਦੇ 2 ਫੁੱਟ ਜਗ੍ਹਾ ਤੇ ਕਮ ਸੇ ਕਮ ਇਤਨੀ ਹੋਵੇ 4 ਫੁੱਟ ਜਿੱਥੇ ਬੈਠ ਕੇ ਚੌਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਸਕੇ ਉਹ ਜਗ੍ਹਾ ਚਾਰਜ ਹੋ ਜਾਏਗੀ ਉਸ ਜਗ੍ਹਾ ਦੇ ਵਿੱਚ ਬਰਕਤ ਪੈ ਜਾਏਗੀ ਉਸ ਜਗ੍ਹਾ ਤੇ ਦੁਸ਼ਟ ਵੀ ਬੈਠੇਗਾ ਉਹਦੇ ਮੂੰਹੋਂ ਆਰਾਮ ਨਿਕਲ ਜਾਏਗਾ ਬਾਇਗੁਰੂ ਨਿਕਲ ਜਾਏਗਾ ਇਸ ਤਰ੍ਹਾਂ ਤੁਸੀਂ ਕਰਕੇ ਜੋ ਹੈ ਦੇਖਣਾ ਬਹੁਤ ਸਾਰਾ ਸਮਾਂ ਮੈਂ ਤੁਹਾਡਾ ਲੈ ਗਿਆ ਹਨ ਭਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਜੋ ਕੁਝ ਆਪਨੇ ਸਰਵਨ ਕੀਤਾ ਤੁਹਾਡੇ ਹਿਰਦੇ ਚ ਵਸੇ ਜੋ ਮੈਂ ਤੁਹਾਨੂੰ ਸੁਣਾਇਆ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਕਬੂਲ ਹੋਵੇ ਮੇਰਾ ਸੁਣਾਇਆ ਹੋਇਆ ਸਿਰਫ 1 ਮਿੰਟ ਮੈਂ ਲੈਣਾ ਇਹ ਜਪ ਬਾਵੇਂ ਮੇਰਾ ਗਲਾ ਹੁਣ ਥੱਕ ਗਿਆ ਪਰ ਮੈਂ ਪੰਜ ਦਫਾ ਕਹਿਣਾ ਮੈਂ ਪਹਿਲੇ ਕਹਿਣਾ ਤੁਸੀਂ ਬਾਅਦ ਵਿੱਚ ਇਸ ਤਰੀਕੇ ਨਾਲ ਰੋਜ਼ ਘੱਟ ਤੋਂ ਘੱਟ 15 ਮਿੰਟ ਕਰਨਾ ਹੈ ਅੱਗੋਂ ਗੁਰੂ ਜਿਤਨਾ ਕਰਾ ਲਏ ਉਹ ਫਿਰ ਗੁਰੂ ਦੀ ਮਰਜ਼ੀ ਪਰ ਕਮ ਸੇ ਕਮ 15 ਮਿੰਟ ਦਾ ਇਰਾਦਾ ਕਰ ਲਓ ਤੇ ਮੇਰਾ ਆਪਣਾ ਨਬੋ ਹੈ ਰੋਟੀ ਖਾਂਦੇ ਲੱਗਦੇ ਤੇ 15 ਮਿੰਟ ਨੇ ਸਾਰਾ ਦਿਨ ਤ੍ਰਿਪਤੀ ਬਣੀ ਰਹਿੰਦੀ ਇਹ 15 ਮਿੰਟ ਦਾ ਜਪ ਤੁਹਾਨੂੰ 24 ਘੰਟੇ ਮਸਤੀ 'ਚ ਰੱਖੇਗਾ ਸਰੂਰ ਦੇ ਚ ਰੱਖੇਗਾ ਕਲ ਕਲੇਸ਼ ਤੋਂ ਬਚਾਵੇਗਾ ਚਿੰਤਾਵਾਂ ਤੋਂ ਬਚਾਵੇਗਾ ਫਜ਼ੂਲ ਦੀਆਂ ਠੋਕਰਾਂ ਤੋਂ ਬਚਾਵੇਗਾ ਮਨ ਦੀ ਭਟਕਣ ਤੋਂ ਬਚਾਵੇਗਾ ਤੋ ਸਿਰਫ ਪੰਜ ਦਫਾ ਮੈਂ ਕਹਿੰਦਾ ਕਿਉਂਕਿ ਗੱਲਾ ਮੇਰਾ ਖੁਸ਼ਕੋਚ ਲਿਆ ਮੈਂ ਪਹਿਲੇ ਉਚਾਰਨ ਕਰਾਂਗਾ ਬਾਅਦ ਵਿੱਚ ਤੁਸੀਂ ਤੇ ਮੈਂ ਅਰਜ਼ ਕੀਤੀ ਜਿਵੇਂ ਘੜਿਆਲ ਦੀ ਆਵਾਜ਼ ਹੈ ਨਾ ਤਉਨਾਕਾਰ ਇਸ ਤਰ੍ਹਾਂ ਕਰਨ ਵਾਹੇ ਗੁਰੂ

ਉਤਾ ਏ ਕੋ ਨਾਮ ਅਵਰ ਨਿਰਾਫਲ ਕਾਮਾ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਏ ਰੱਬੀ ਦੌਲਤ ਏ ਰੱਬੀ ਸਵਾਦ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰਿਆਂ ਦੀ ਝੋਲੀ ਚ ਪਾਵੇ ਸਾਰਿਆਂ ਦੀਆਂ ਝੋਲੀਆਂ ਭਰਨ ਸਾਰਿਆਂ ਦੀ ਜ਼ਿੰਦਗੀ ਸਫਲ ਹੋਵੇ ਸਾਰਿਆਂ ਦਾ ਔਰ ਇਥੋਂ ਦੇ ਮੁਖੀ ਸਜਣਾ ਦਾ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ